ਹਾਰਾਂ ਦੇ ਫੈਸਲੇ
ਕਿਸੇ
ਹੋ ਜਾਣਗੇ। ਆਹ ਬਾਈ ਟਰੈਕਟਰ ਆ ਪਹਾੜ ਦੀ ਕਿਤੇ ਜੋਸ਼ ਚ ਆਇਆ। ਸਾਹਮਣੇ ਕਬੱਡੀ ਪੈ ਗਈ, ਪੈ ਗਈ, ਪੈ ਗਈ, ਪੈ ਗਈ, ਪੈ ਗਈ। ਆਹ ਬਿੱਲਾ ਤੇ ਦੀਪ, ਬਿੱਲਾ ਤੇ ਦੀਪ, ਬਿੱਲਾ ਤੇ ਦੀਪ, ਸਿਰਾ ਸਿਰਾ। ਲਾਓ ਦਬੁਰਜੀ ਵਾਲਾ ਸਾਡਾ ਵੀਰ ਰੂਪਾ, ਗੋਪੀ ਸ਼ਰਮਾ, ਮਨੀ ਰਾਮਗੜੀਆ, ਨਿੱਕੂ ਲਈ ਪੰਜ ਸੌ ਦਾ ਸਪੈਸ਼ਲ ਪ੍ਰਾਈਜ਼ ਆ। ਗੌਰਵ ਮਾਇਆ ਫੜ ਲਈ ਇੱਧਰ ਨਿੱਕੂ ਦੀ ਕਲਿਆਣਾ ਵਾਲੇ ਦੀ। ਸਾਹਮਣੇ ਦਬੁਰਜੀ ਵਾਲੇ ਦੀ ਰੇਡ, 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 ਜਸ਼ਨ। ਆ ਦਬੁਰਜੀ ਵਾਲਾ ਵਾਪਸ ਹੈ, ਦਬੁਰਜੀ ਵਾਲਾ ਵਾਪਸ ਹੈ, ਨੰਬਰ ਧਾਵੀ ਦਾ।
ਇਹ ਅੱਜ ਕੱਲ ਦੌਰ ਚੱਲ ਪਿਆ ਹੈ। ਉਧਰ ਦੀਪ ਦਬੁਰਜੀ, ਅਰਜਨ
ਦਬੁਰਜੀ ਵਾਲਿਆ, ਆ ਦਬੁਰਜੀ ਵਾਲਿਆ,
ਅਰਜਨ ਪਲੰਬਰ ਵੱਲੋਂ ਰੇਡ ਪੰਜ ਸੌ ਦੀ।
ਦਬੁਰਜੀ ਵਾਲਿਆ, ਗੱਲ ਵੱਖਰੀ ਬਣਾਉਣੀ ਪੈਣੀ ਹੈ। ਦੀਪ ਇਸ ਵੇਲੇ ਤਗੜਾ ਨੰਬਰ ਜਿਹੜਾ ਆਪਣੀ ਟੀਮ ਲਈ ਜੋੜਦਾ ਹੋਇਆ ਹੈ।
ਦਬੁਰਜੀ ਵਾਲਾ ਫੇਰ ਤੁਰ ਪਿਆ, ਮਾਝੇ ਵਾਲਾ ਅੰਬਰਸਰੀਆ ਦੋ ਬੁਰਜੀ ਵਾਲਾ ਐਕਸ਼ਨਾਂ ਵਾਲੀ ਮਸ਼ੀਨ ਦੇ ਤੌਰ ਤੇ ਦੁਨੀਆ ਜਾਣਦੀ ਹੈ। ਇਹ ਹੱਸਦਾ, ਹੱਸ ਹੱਸ ਕਬੱਡੀਆਂ ਪਾਉਂਦਾ, ਇਹ ਸਿਰਾ ਪੂਰਾ ਕਰਵਾਉਂਦਾ।
ਨੰਬਰ ਦੀਪ ਦਾ, ਨੰਬਰ ਦੀਪ ਦਾ।
ਭਾਵੇਂ ਲੁੱਪ
ਜਿੱਤਾਂ ਹਾਰਾਂ ਦੇ ਫੈਸਲੇ
ਕਿਸੇ
ਹੋ ਜਾਣਗੇ। ਆਹ ਬਾਈ ਟਰੈਕਟਰ ਆ ਪਹਾੜ ਦੀ ਕਿਤੇ ਜੋਸ਼ ਚ ਆਇਆ। ਸਾਹਮਣੇ ਕਬੱਡੀ ਪੈ ਗਈ, ਪੈ ਗਈ, ਪੈ ਗਈ, ਪੈ ਗਈ, ਪੈ ਗਈ। ਆਹ ਬਿੱਲਾ ਤੇ ਦੀਪ, ਬਿੱਲਾ ਤੇ ਦੀਪ, ਬਿੱਲਾ ਤੇ ਦੀਪ, ਸਿਰਾ ਸਿਰਾ। ਇਹਨੂੰ ਕਹਿੰਦੇ ਹੁੰਦੇ ਵੀ ਮੇਲਾ ਬਣ ਗਿਆ। ਇਹ ਬਣਿਆ ਨਹੀਂ, ਇਹ ਅੱਤ ਹੋ ਗਈ ਮੇਰੇ ਵੀਰੋ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।